ਦੀਆਂ ਮੰਗਾਂ ਅੱਧੀਆਂ ਵਿੱਚ ਪਈਆਂ ਹੈ ਜੀ, ਉਹ ਮੰਨੀਆਂ ਨਹੀਂ। ਮੀਟਿੰਗ ਤੁਸੀਂ ਅੱਧ ਵਿਚਾਲੇ ਛੱਡ ਕੇ ਜਾਈ ਜਾਂਦੇ ਆ, ਉਹ ਸਾ ਕੋਈ ਸਿਰੇ ਨਹੀਂ ਲਾਈ। ਇਹਦਾ ਮਤਲਬ ਸਾਡਾ ਮੋਰਚਾ ਜਿਹੜਾ ਅਸੀਂ ਲਾਉਣਾ ਹੈ ਉਹ ਵੀ ਨਹੀਂ ਸਾਨੂੰ ਲਾਉਣ ਦੇਣਾਗਾ। ਉਹ ਭਗਵੰਤ ਮਾਨ ਸਿੰਘ ਦਾ ਸੀਗਾ ਵੀ ਇਹ ਤਾਂ ਪੰਜਾਬ ਦੇ ਸੜਕਾਂ ਜਾਮ ਕਰਦੇ ਆ, ਲੋਕਾਂ ਨੂੰ ਤੰਗ ਕਰਦੇ ਆ, ਤੇ ਲੋਕਾਂ ਦੇ ਮਸਲੇ ਹੀ ਆ ਅਸੀਂ ਲੈ ਕੇ ਜਾ ਰਹੇ ਹਾਂ। ਕਿਸਾਨ ਲੋਕ ਨਹੀਂ, ਮਜ਼ਦੂਰ ਲੋਕ ਨਹੀਂ, ਛੋਟਾ ਦੁਕਾਨਦਾਰ, ਛੋਟਾ ਮਜ਼ਦੂਰ, ਛੋਟਾ ਸ਼ੈਲਰ ਵਾਲਾ, ਛੋਟਾ ਵਪਾਰੀ, ਕੀ ਇਹ ਲੋਕ ਨਹੀਂ? ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲੇ ਟਾਈਮ ਖੁੱਲ੍ਹਾ ਹੈ? ਉਹ ਆਖਦੇ ਹਾਂ ਖੁੱਲ੍ਹਾ ਹੈ। ਬਾਅਦ ਦੇ ਵਿੱਚ ਚਲੋ ਠੀਕ ਆ, ਉਹ ਆਖਦੇ ਸਾਡੀ ਅੱਖ ਦੇ ਵਿੱਚ ਇਨਫੈਕਸ਼ਨ ਆ, ਬਿਲਕੁਲ ਦਿਖਾਉਣ ਜਾਣਾ ਚਾਹੀਦਾ, ਇਲਾਜ ਕਰਾਉਣਾ ਚਾਹੀਦਾ। ਪਹਿਲਾਂ ਉਹਨਾਂ ਨੂੰ ਪੁੱਛਿਆ ਗਿਆ ਵੀ ਟਾਈਮ ਖੁੱਲ੍ਹਾ, ਉਹ ਆਖਦੇ ਖੁੱਲ੍ਹਾ। ਉਸ ਤੋਂ ਬਾਅਦ ਅੱਠ ਨੌ ਰਾਜੇਵਾਲ ਸਾਹਿਬ ਨੇ ਗੱਲ ਰੱਖੀ ਹੈ। ਉਸ ਤੋਂ ਬਾਅਦ ਮੁੱਖ ਮੰਤਰੀ ਨੇ ਪੱਲਾ ਝਾੜ ਲਿਆ ਕਿਉਂਕਿ ਉਹ ਕੇਜਰੀਵਾਲ ਦੇ ਕੋਈ ਨਜ਼ਦੀਕੀ ਸੀ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਸੀ ਵੀ ਤੁਸੀਂ ਐਂ ਦੱਸੋ ਯਾਰ ਵੀ ਪਰਸੋਂ ਮੋਰਚਾ ਲਾਉਣਾ ਜਾਂ ਨਹੀਂ ਲਾਉਣਾ। ਉਹਦੇ ਵੀ ਇਹ ਤਾਂ ਸੋਚਾਂਗੇ ਵੀ ਜਦੋਂ ਸਾਡੀਆਂ ਜਿਵੇਂ ਬੱਚੇ ਹੁੰਦੇ ਆ, ਕੋਈ ਪੰਜ ਸਾਲ ਦਾ ਬੱਚਾ ਹੁੰਦਾ ਤੇ ਗੁੱਸੇ ਹੋ ਕੇ ਭੱਜ ਜਾਂਦਾ ਹੈਗਾ, ਉਹ ਤਾਂ ਉਵੇਂ ਮੀਟਿੰਗ ਛੱਡ ਕੇ ਭੱਜ ਗਏ ਵੀ ਤੁਸੀਂ ਸਾਢੇ ਤਿੰਨ ਕਰੋੜ ਲੋਕਾਂ ਨੂੰ ਲੀਡ ਕਰ ਰਹੇ ਹੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਜਿਗਰਾ ਰੱਖੋ, ਸਹਿਣਸ਼ੀਲਤਾ ਰੱਖੋ। ਮੰਗਾਂ ਮੰਨਣੀਆਂ ਨਾ ਮੰਨਣੀਆਂ ਇੱਕ ਵੱਖਰੀ ਗੱਲ ਹੁੰਦੀ ਹੈ। ਜਦੋਂ ਚਲੋ ਉੱਥੇ ਅੰਦੋਲਨ ਚੱਲਦਾ ਸੀਗਾ, ਜਦੋਂ ਆਪਣੀਆਂ ਮੀਟਿੰਗਾਂ ਹੁੰਦੀਆਂ ਸੀ, ਕਮ ਸੇ ਕਮ ਉਹ ਕੇਂਦਰ ਦੇ ਮੰਤਰੀ ਮੀਟਿੰਗ 'ਚ ਸਮਾਂ ਤਾਂ ਦਿੰਦੇ ਸੀ। ਚਲੋ ਮੰਗਾਂ ਨਹੀਂ ਮੰਨਦੇ, ਨਾ ਮੰਨੋ, ਵੱਖਰੀ ਗੱਲ ਆ, ਉਹ ਤਰੀਕਾ ਵੱਖਰਾ, ਚਲੋ ਜੋ ਵੀ ਹੈ। ਪਰ ਇਹ ਤਾਂ ਇੱਕ ਮੀਟਿੰਗ ਵੀ ਨਹੀਂ, ਮੀਟਿੰਗ ਦਿੱਤੀ, ਮੀਟਿੰਗ ਅੱਧ ਵਿਚਾਲੇ ਛੱਡਣਾ, ਮੀਟਿੰਗ ਦੇ ਵਿੱਚ ਧਮਕੀ ਦੇਣੀ, ਜੋ ਕਰਨਾ ਕਰ ਲਓ। ਕਿਹਦਾ ਜੀ ਕਰਦਾ ਬਾਈ ਸੜਕ ਤੇ ਪੈਣ ਨੂੰ ਯਾਰ, ਸੱਪਾਂ ਦੀਆਂ ਸਿਰੀਆਂ ਤੇ ਪੈਣ ਨੂੰ?
ਹੂੰ ਹੂੰ
ਰੱਬ ਰਾਖਾ ਹੀ ਹੁੰਦਾ ਉੱਥੇ ਜਦੋਂ ਘਾਹ ਦੇ ਉੱਤੇ ਗੱਦਾ ਸੱਟ ਕੇ ਪੈਣਾ।
ਬਿਲਕੁਲ ਬਾਈ।
ਜਿਹੜੇ ਲੋਕ ਕਮੈਂਟਾਂ 'ਚ ਉਹ ਭਰਾਵੋ ਤੁਸੀਂ ਐਂ ਤਾਂ ਨਾ ਕਹੋ ਯਾਰ ਤੇ ਧਰਨੇ ਤੇ ਮੁਜ਼ਾਹਰੇ ਤੇ ਅਸੀਂ ਨਹੀਂ ਜਾ ਸਕਦੇ ਤੁਸੀਂ, ਤੇ ਯਾਰ ਹਾਰਾ ਨਾਰਾ ਹੀ ਮਾਰ ਦਿਓ, ਐਂ ਤਾਂ ਨਾ ਕਿਹਾ ਕਰੋ, ਇਹਨਾਂ ਦਾ ਤਾਂ ਕਿੱਤਾ ਹੀ ਇਹ ਆ।
ਹੂੰ
ਕਿਸਾਨਾਂ ਦੇ ਬੱਚੇ ਹੈਗੇ ਤੇ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਚੱਕਦੇ ਆ, ਤੇ ਦੋ ਦੋ ਵਜੇ ਸਾਡੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ, ਸਾਨੂੰ ਅਰੈਸਟ।
ਹੂੰ
ਤੇ ਮੁੱਖ ਮੰਤਰੀ ਸਾਹਿਬ ਆਪ ਹੀ ਆਖਦੇ ਹੁੰਦੇ ਸੀ ਵੀ ਕੋਠੀ ਮੂਹਰੇ ਆਇਆ ਕਰੋ, ਸੜਕਾਂ ਨਾ ਜਾਮ ਕਰਿਆ ਕਰੋ, ਤੇ ਉਹਦੀ ਕੋਠੀ ਮੂਹਰੇ ਜਾ ਰਹੇ ਸੀ।
ਹੂੰ
ਤੇ ਸਾਨੂੰ ਤਾਂ ਅਜੇ ਤਾਂ ਪਿੰਡਾਂ 'ਚੋਂ ਤੁਰੇ ਵੀ ਨਹੀਂ, ਪਹਿਲਾਂ ਹੀ ਇੱਕ ਰਾਤ ਪਹਿਲਾਂ ਹੀ ਛਾਪੇਮਾਰੀ ਸ਼ੁਰੂ ਹੋ ਗਈ।
ਹਾਂ
ਤੇ ਗੱਲ ਕਹਿੰਦੇ ਆ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਇਹ ਜਗ੍ਹਾ ਕਿਸਾਨਾਂ ਲਈ ਜ਼ਰੂਰ ਦਿੱਤੀ ਜਾਵੇ। ਪ੍ਰਦਰਸ਼ਨ ਕਰਨਾ, ਮੁਜ਼ਾਹਰਾ ਕਰਨਾ ਹਰ ਇੱਕ ਦਾ ਰਾਈਟ ਹੈ, ਲੋਕਤੰਤਰ ਇੱਕ ਪਾਸੇ ਤੁਸੀਂ ਆਖਦੇ ਲੋਕਤੰਤਰ ਹੈ, ਫਿਰ ਉਹਦਾ ਗਲਾ ਨਾ ਨਾ ਘੋਟੋ, ਉਹ ਜਗ੍ਹਾ ਦਿੱਤੀ ਜਾਵੇ ਕਿਸਾਨਾਂ ਨੂੰ ਆਪਦੇ ਹੱਕ ਲਈ ਲੜਨ ਦਿਓ।
ਹੂੰ ਕੀ ਕੀ ਮਾਹੌਲ ਬਣਿਆ ਹੋਇਆ ਲਗਾਤਾਰ? ਤੁਸੀਂ ਅੱਜ ਤੁਹਾਡੀ ਇੰਟਰਵਿਊ ਆ ਜਿਹੜੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਨੇ ਕਿ ਪੁਲਿਸ ਤੁਹਾਡੇ ਘਰਾਂ ਤੇ ਛਾਪੇਮਾਰੀ ਕਰ ਰਹੀ ਹੈ।
ਬਿਲਕੁਲ ਜੀ, ਇਹ ਤੋਂ ਪਹਿਲਾਂ ਮੇਰੇ ਘਰ ਦੋ ਵਾਰਾਂ ਪੁਲਿਸ ਗੇੜਾ ਮਾਰਿਆ ਹੀ ਹੈ। ਇੱਕ ਵਾਰਾਂ ਸੁਬਾਹ ਤਿੰਨ ਵਜੇ ਰੇਡ ਕੀਤੀ ਹੈਗੀ, ਤਿੰਨ ਸਾਢੇ ਤਿੰਨ ਦੇ ਵਿੱਚ ਵਿੱਚ, ਇੱਕ ਵਾਰਾਂ ਸਾਢੇ ਕੁ ਦਸ ਦੇ ਵਿੱਚ ਵਿੱਚ ਫੇਰ ਦੁਬਾਰਾ ਰੇਡ ਕੀਤੀ ਹੈ।
ਜੀ। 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 ਜੀ।
ਹਾਂ, ਇਹ ਤਾਂ ਇੱਕ ਤੁਸੀਂ ਵੇਖੋ ਜਿਹੜੇ ਆਮ ਘਰਾਂ ਦੇ ਵਿੱਚੋਂ ਉੱਠੇ ਸੀ ਕਿਸਾਨਾਂ ਦੇ, ਆਖਦੇ ਸੀ ਅਸੀਂ ਪੁੱਤ ਹੈ, ਤੇ ਉਹੀ ਅਸੀਂ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਲੈ ਕੇ ਇੱਕ ਆਪਦੇ ਹੱਕ ਮੰਗ ਰਹੇ ਹਾਂ।
ਜੀ।
ਜਿਹੜੇ ਭਗਵੰਤ ਮਾਨ ਸਿੰਘ ਦਾ ਸੀਗਾ ਵੀ ਇਹ ਤਾਂ ਪੰਜਾਬ ਦੇ ਸੜਕਾਂ ਜਾਮ ਕਰਦੇ ਆ, ਲੋਕਾਂ ਨੂੰ ਤੰਗ ਕਰਦੇ ਆ, ਤੇ ਲੋਕਾਂ ਦੇ ਮਸਲੇ ਹੀ ਆ ਅਸੀਂ ਲੈ ਕੇ ਜਾ ਰਹੇ ਹਾਂ। ਕਿਸਾਨ ਲੋਕ ਨਹੀਂ, ਮਜ਼ਦੂਰ ਲੋਕ ਨਹੀਂ, ਛੋਟਾ ਦੁਕਾਨਦਾਰ, ਛੋਟਾ ਮਜ਼ਦੂਰ, ਛੋਟਾ ਸ਼ੈਲਰ ਵਾਲਾ, ਛੋਟਾ ਵਪਾਰੀ, ਕੀ ਇਹ ਲੋਕ ਨਹੀਂ?
ਤਾਂ ਬਿਲਕੁਲ ਲੋਕਾਂ ਦੇ ਮੁੱਦੇ ਲੈ ਕੇ ਕੱਲ ਮੀਟਿੰਗ ਦੇ ਵਿੱਚ ਕੀ ਗੱਲਾਂ ਨੂੰ ਲੈ ਕੇ ਸਹਿਮਤੀ ਨਹੀਂ ਬੈਠੀ ਸੀ?
ਇਹ ਲੋਕਾਂ ਦੇ ਮੁੱਦੇ ਹੀ ਹੈ।
ਅਕਸਰ ਕਹੇ ਜੀ, ਅਕਸਰ ਮੁੱਖ ਮੰਤਰੀ ਸਾਹਿਬ ਦੀ ਕੀ ਮਜਬੂਰੀ ਬਣੀ ਕਿ ਉਹਨਾਂ ਨੂੰ ਮੀਟਿੰਗ ਛੱਡ ਕੇ ਜਾਣਾ ਪੈ ਗਿਆ?
ਨਹੀਂ, ਉਹ ਤਾਂ ਵੇਖੋ ਤੁਸੀਂ ਜਿੱਥੋਂ ਤੱਕ ਸਾਨੂੰ ਆਗੂਆਂ ਦੀਆਂ ਗੱਲਾਂ ਕੁਛ ਆਈਆਂ ਵੀ ਅੱਠ ਨੌ ਮੁੱਦਿਆਂ ਤੇ ਮੀਟਿੰਗ ਚੱਲ ਰਹੀ। ਸਭ ਤੋਂ ਪਹਿਲਾਂ ਤਾਂ ਉਗਰਾਹਾਂ ਅੰਕਲ ਦੀ ਜਿਹੜੀ ਮੈਂ ਗੱਲ ਸੁਣੀ ਇੰਟਰਵਿਊ ਵੀ, ਉਹ ਆਖਦੇ ਸੀ ਵੀ ਅਸੀਂ ਸਭ ਤੋਂ ਪਹਿਲਾਂ ਇਹੀ ਪੁੱਛਿਆ ਵੀ ਤੁਹਾਡੇ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲੇ ਟਾਈਮ ਖੁੱਲ੍ਹਾ ਹੈ? ਉਹ ਆਖਦੇ ਹਾਂ ਖੁੱਲ੍ਹਾ ਹੈ। ਬਾਅਦ ਦੇ ਵਿੱਚ ਚਲੋ ਠੀਕ ਆ, ਉਹ ਆਖਦੇ ਸਾਡੀ ਅੱਖ ਦੇ ਵਿੱਚ ਇਨਫੈਕਸ਼ਨ ਆ, ਬਿਲਕੁਲ ਦਿਖਾਉਣ ਜਾਣਾ ਚਾਹੀਦਾ, ਇਲਾਜ ਕਰਾਉਣਾ ਚਾਹੀਦਾ। ਪਹਿਲਾਂ ਉਹਨਾਂ ਨੂੰ ਪੁੱਛਿਆ ਗਿਆ ਵੀ ਟਾਈਮ ਖੁੱਲ੍ਹਾ, ਉਹ ਆਖਦੇ ਖੁੱਲ੍ਹਾ। ਉਸ ਤੋਂ ਬਾਅਦ ਅੱਠ ਨੌ ਮੁੱਦਿਆਂ ਤੇ ਚਲੋ ਮੀਟਿੰਗ ਸਹੀ ਜਾ ਰਹੀ ਸੀ। ਉਸ ਤੋਂ ਬਾਅਦ ਜਦੋਂ ਕੋਈ ਸ਼ੈਲਰਾਂ ਦਾ ਮਸਲਾ ਆਇਆ, ਕੋਈ ਪਤਾ ਨਹੀਂ ਕਿਵੇਂ ਰਾਜੇਵਾਲ ਸਾਹਿਬ ਨੇ ਗੱਲ ਰੱਖੀ ਹੈ, ਉਸ ਤੋਂ ਬਾਅਦ ਮੁੱਖ ਮੰਤਰੀ ਨੇ ਪੱਲਾ ਝਾੜ ਲਿਆ ਕਿਉਂਕਿ ਉਹ ਕੇਜਰੀਵਾਲ ਦੇ ਕੋਈ ਨਜ਼ਦੀਕੀ ਸੀ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਇਹ ਬਿਆਨ ਸੀ ਵੀ ਤੁਸੀਂ ਐਂ ਦੱਸੋ ਯਾਰ ਵੀ ਪਰਸੋਂ ਮੋਰਚਾ ਲਾਉਣਾ ਜਾਂ ਨਹੀਂ ਲਾਉਣਾ। ਉਹਦੇ ਵੀ ਇਹ ਤਾਂ ਸੋਚਾਂਗੇ ਵੀ ਜਦੋਂ ਸਾਡੀਆਂ ਮੰਗਾਂ ਵਿੱਚ ਅੱਧ ਵਿਚਾਲੇ ਹੈ, ਮੰਗਾਂ ਸਿਰੇ ਨਹੀਂ ਲੱਗੀਆਂ, ਤੇ ਵੀ ਧਰਨਾ ਜਦੋਂ ਅਸੀਂ ਲਾਉਂਦੇ ਹਾਂ, ਮੋਰਚਾ ਲਾਉਂਦੇ ਹਾਂ, ਉਹਦੀ ਸਰਕਾਰ ਮੀਟਿੰਗ ਸੱਦਦੀ ਹੈ ਵੀ ਤੁਸੀਂ ਮੁੱਤਰ ਮੁੱਤਰ ਇਹ ਮਤਲਬ ਸਾਡੀ ਉਹ ਵੀ ਖੋਹਣੀ ਆ। ਮੁੱਤਰ ਮੁੱਤਰ ਦਾ ਮਤਲਬ ਹੈ ਉਗਰਾਹਾਂ ਅੰਕਲ ਦਾ ਇਹ ਸੀਗਾ ਵੀ ਕਹਿਣ ਦਾ ਭਾਵ ਵੀ ਸਾਡੀਆਂ ਮੰਗਾਂ ਅੱਧੀਆਂ ਵਿੱਚ ਪਈਆਂ ਹੈ ਜੀ, ਉਹ ਮੰਨੀਆਂ ਨਹੀਂ, ਮੀਟਿੰਗ ਤੁਸੀਂ ਅੱਧ ਵਿਚਾਲੇ ਛੱਡ ਕੇ ਜਾਈ ਜਾਂਦੇ ਆ, ਉਹ ਸਾ ਕੋਈ ਸਿਰੇ ਨਹੀਂ ਲਾਈ। ਇਹਦਾ ਮਤਲਬ ਸਾਡਾ ਮੋਰਚਾ ਜਿਹੜਾ ਅਸੀਂ ਲਾਉਣਾ ਹੈ ਉਹ ਵੀ ਨਹੀਂ ਸਾਨੂੰ ਲਾਉਣ ਦੇਣਾ ਗਾ। ਉਹ ਜਦੋਂ ਇੰਨੀ ਗੱਲ ਕਹੀ ਤੇ ਉਹ ਗੁੱਸੇ ਹੋ ਕੇ ਭੱਜ ਗਏ।
ਹੂੰ।
ਹੁਣ ਤੁਸੀਂ ਦੱਸੋ ਜਦੋਂ ਸਾਡੀਆਂ ਮੰਗਾਂ ਹੀ ਨਹੀਂ ਮੰਨੀਆਂ, ਮੰਗਾਂ ਅੱਧ ਵਿਚਾਲੇ ਪਈਆਂ, ਮੀਟਿੰਗ ਅੱਧ ਵਿਚਾਲੇ ਪਈ ਹੈ, ਉਹ ਤਾਂ ਐਂ ਜਿਵੇਂ ਬੱਚੇ ਹੁੰਦੇ ਆ, ਕੋਈ ਪੰਜ ਸਾਲ ਦਾ ਬੱਚਾ ਹੁੰਦਾ ਤੇ ਗੁੱਸੇ ਹੋ ਕੇ ਭੱਜ ਜਾਂਦਾ ਹੈਗਾ, ਉਹ ਤਾਂ ਉਵੇਂ ਮੀਟਿੰਗ ਛੱਡ ਕੇ ਭੱਜ ਗਏ।
ਹੂੰ।
ਵੀ ਤੁਸੀਂ ਸਾਢੇ ਤਿੰਨ ਕਰੋੜ ਲੋਕਾਂ ਨੂੰ ਲੀਡ ਕਰ ਰਹੇ ਹੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਜਿਗਰਾ ਰੱਖੋ, ਸਹਿਣਸ਼ੀਲਤਾ ਰੱਖੋ। ਤੇ ਮੈਨੂੰ ਲੱਗਦਾ ਇਹ ਪਝੱਤਰ ਸਾਲ ਦੇ ਵਿੱਚ ਠੀਕ ਹੈ ਬਥੇਰੀਆਂ ਸਰਕਾਰਾਂ ਆਈਆਂ, ਬੜੇ ਮੁੱਖ ਮੰਤਰੀ ਆਏ ਆ, ਬੜੇ ਗਏ ਆ, ਉਹਨਾਂ ਦੇ ਵਿੱਚ ਪਹਿਲੀ ਵਾਰ ਹੋਊਗਾ ਵੀ ਇਸ ਤਰ੍ਹਾਂ ਸਾਡੇ ਆਗੂਆਂ ਨੂੰ ਐ ਮੀਟਿੰਗ ਦੇ ਵਿੱਚ ਐ ਛੱਡ ਕੇ ਜਾਣਾ ਤੇ ਇਸ ਤਰ੍ਹਾਂ ਤਰੀਕੇ ਨਾਲ ਜਾਣਾ, ਇਹ ਕਿਰਤੀ ਲੋਕਾਂ ਲਈ ਇਹ ਸੁਨੇਹਾ ਠੀਕ ਨਹੀਂ ਗਾ।
ਹਾਂ।
ਹੂੰ ਪਰ ਕੀ ਲੱਗਦਾ ਮੁੱਖ ਮੰਤਰੀ ਸਾਹਿਬ ਜਿਹੜੇ ਕੇਂਦਰ ਦੀ ਸਰਕਾਰ ਦੇ ਗਾਂਹ ਇੱਕ ਪੁਤਲਾ ਬਣ ਕੇ ਕੰਮ ਕਰ ਰਹੇ ਨੇ, ਇੱਦਾਂ ਦੀ ਕੋਈ ਤੁਹਾਨੂੰ ਰੀਤੀ ਨੀਤੀ ਲੱਗੀ ਕੱਲ੍ਹ ਜਦੋਂ ਮੀਟਿੰਗ ਤੋਂ ਬਾਅਦ ਦੇਖਿਆ ਤਾਂ ਸਿਸਟਮ?
ਬਿਲਕੁਲ ਲੱਗ ਰਹੇ ਹੈ ਤੇ ਮੁੱਖ ਮੰਤਰੀ ਸਾਹਿਬ ਤਾਂ ਉਹਨਾਂ ਨਾਲੋਂ ਵੀ ਇੱਕ ਸਟੈਪ ਅੱਗੇ ਟੱਪ ਗਏ। ਉਹਦਾ ਚਲੋ ਠੀਕ ਹੈ, ਮੰਗਾਂ ਮੰਨਣੀਆਂ ਨਾ ਮੰਨਣੀਆਂ ਇੱਕ ਵੱਖਰੀ ਗੱਲ ਹੁੰਦੀ ਹੈ। ਜਦੋਂ ਚਲੋ ਉੱਥੇ ਅੰਦੋਲਨ ਚੱਲਦਾ ਸੀਗਾ, ਜਦੋਂ ਆਪਣੀਆਂ ਮੀਟਿੰਗਾਂ ਹੁੰਦੀਆਂ ਸੀ, ਕਮ ਸੇ ਕਮ ਉਹ ਕੇਂਦਰ ਦੇ ਮੰਤਰੀ ਮੀਟਿੰਗ 'ਚ ਸਮਾਂ ਤਾਂ ਦਿੰਦੇ ਸੀ। ਚਲੋ ਮੰਗਾਂ ਨਹੀਂ ਮੰਨਦੇ, ਨਾ ਮੰਨੋ, ਵੱਖਰੀ ਗੱਲ ਆ, ਉਹ ਤਰੀਕਾ ਵੱਖਰਾ, ਚਲੋ ਜੋ ਵੀ ਹੈ। ਪਰ ਇਹ ਤਾਂ ਇੱਕ ਮੀਟਿੰਗ ਵੀ ਨਹੀਂ, ਮੀਟਿੰਗ ਦਿੱਤੀ, ਮੀਟਿੰਗ ਅੱਧ ਵਿਚਾਲੇ ਛੱਡਣਾ, ਮੀਟਿੰਗ ਦੇ ਵਿੱਚ ਧਮਕੀ ਦੇਣੀ, ਜੋ ਕਰਨਾ ਕਰ ਲਓ, ਇਹ ਚੀਜ਼ਾਂ ਇਹ ਠੀਕ ਨਹੀਂ। ਇਹ ਤਾਂ ਤੁਸੀਂ ਵੇਖੋ ਵੀ ਮੁੱਖ ਮੰਤਰੀ ਸਾਹਿਬ ਨੇ ਸੈਂਟਰ ਦਾ ਖਰੜਾ ਭੇਜਿਆ, ਉਹ ਰੱਦ ਕੀਤਾ ਸੈਸ਼ਨ ਬੁਲਾ ਕੇ, ਪਹਿਲਾਂ ਉਹਨੂੰ ਲੁਕੋਈ ਰੱਖਿਆ। ਮੋਰਚਾ ਜਦੋਂ ਲੀਕਿਆ ਉਹ ਰੱਦ ਕਰਤਾ, ਬਹੁਤ ਵਧੀਆ ਕੀਤਾ ਸੀ ਉਹ ਚੀਜ਼ ਦੱਸਦੇ ਆ। ਪਰ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਮੰਗਾਂ ਹੈ, ਜਿਹੜਾ ਝੋਨਾ ਹੈ ਦਸ ਜੂਨ ਨੂੰ ਲਾਉਂਦੇ ਹੋ, ਇੱਕ ਜੂਨ ਨੂੰ ਕੀਤਾ ਜਾਵੇ, ਜਿਹੜਾ ਛੇ ਫਸਲਾਂ ਤੇ ਐਮ ਐਸ ਪੀ ਦਾ ਮਸਲਾ ਹੈ, ਸਮਾਰਟ ਮੀਟਰਾਂ ਦਾ ਮਸਲਾ ਹੈ, ਮੰਡੀਆਂ ਦੇ ਵਿੱਚ ਵੱਡੀ ਪੱਧਰ ਤੇ ਝੋਨੇ ਦੀ ਲੁੱਟ ਹੋਈ ਹੈ, ਪੀ ਆਰ ਇੱਕ ਸੌ ਛੱਬੀ ਸਰਕਾਰ ਦੇ ਕਹਿਣ ਤੇ ਆਪਾਂ ਬੀਜਿਆ, ਉਹ ਵੱਡੀਆਂ ਕਾਟਾਂ ਲੱਗੀਆਂ, ਵੀ ਕਿਹੜਾ ਝੋਨਾ ਕਿਸਾਨ ਲਾਉਣ ਉਹ ਉਹਨਾਂ ਨੂੰ ਦੱਸਿਆ ਜਾਵੇ। ਇਹ ਚੀਜ਼ਾਂ ਤੇ ਸਾਰੀਆਂ ਮੰਗਾਂ ਪੰਜਾਬ ਸਰਕਾਰ ਦੇ ਨਾਲ ਹੀ ਸੀ ਤੇ ਪੰਜਾਬ ਸਰਕਾਰ ਇਹ ਚੀਜ਼ਾਂ ਦਾ ਹੱਲ ਕਰੇ। ਵੀਹ ਸੌ ਤੇਈ ਦੇ ਵਿੱਚ ਨਵੀਂ ਖੇਤੀ ਨੀਤੀ ਦਾ ਖਰੜਾ ਜਿਹੜਾ ਉਹ ਲਾਗੂ ਕਰਨ ਵਾਸਤੇ ਉਹ ਉਹ ਚੀਜ਼ ਦੇ ਖਰੜੇ ਇਹਨਾਂ ਨੂੰ ਦਿੱਤੇ ਹੋਏ ਹੈ, ਉਹ ਉਹ ਚੀਜ਼ਾਂ ਅੱਧ ਵਿਚਾਲੇ ਲਮਕ ਰਹੀਆਂ ਹੈ, ਉਹ ਚੀਜ਼ਾਂ ਨੂੰ ਸਿਰੇ ਲਾਇਆ ਜਾਵੇ, ਉਹ ਪੰਜਾਬ ਸਰਕਾਰ ਨਾਲ ਹੀ ਹੈ। ਤੇ ਉਹ ਚੀਜ਼ਾਂ ਬਾਰੇ ਮੰਗਾਂ ਅਠਾਰਾਂ ਉੱਨੀ ਮੰਗਾਂ ਨੇ, ਹੁਣ ਤੁਹਾਨੂੰ ਮੈਂ ਵਿਸਤਾਰ 'ਚ ਕੀ ਕੀ ਦੱਸਾਂ, ਉਹ ਅੱਧ ਵਿਚਾਲੇ ਲਮਕ ਰਹੀਆਂ ਨੇ, ਕੋਈ ਲਾਗੂ ਨਹੀਂ ਕੀਤਾ। ਤੇ ਪੰਜਾਬ ਸਰਕਾਰ ਕਿਉਂ ਨਹੀਂ ਲਾਗੂ ਕਰ ਰਹੀ? ਜੇ ਤੁਸੀਂ ਸੈਂਟਰ ਵਾਰੀ ਤਾਂ ਆਉਂਦੇ ਆ ਵੀ ਅਸੀਂ ਕਿਸਾਨਾਂ ਦੇ ਪੱਖੀ ਆ, ਤੇ ਜਿਹੜੀਆਂ ਤੁਹਾਡੇ ਨਾਲ ਮੰਗਾਂ ਨੇ ਤੇ ਉਹ ਚੀਜ਼ਾਂ ਕਿਉਂ ਨਹੀਂ ਲਾਗੂ ਕਰ ਰਹੇ?
ਤਾਂ ਇਹ ਤਾਂ ਐਂ ਨਹੀਂ ਐਂ ਨਹੀਂ ਲੱਗ ਰਿਹਾ ਚੰਡੀਗੜ੍ਹ ਦੇ ਵਿੱਚ ਵੀ ਛਾਪੇਮਾਰੀ ਹੈ, ਪੰਜਾਬ ਭਰ ਦੇ ਵਿੱਚ ਛਾਪੇਮਾਰੀ ਹੋਈ ਜਾਂਦੀ ਹੈ, ਕਿਸਾਨ ਆਗੂ ਨੂੰ ਹਿਰਾਸਤ ਵਿੱਚ ਲੈ, ਇਹੋ ਜਿਹਾ ਸਰਕਾਰ ਨੂੰ ਕਿਹੜਾ ਡਰ ਸਤਾਈ ਜਾਂਦਾ ਕਿ ਕਿਸਾਨਾਂ ਨੂੰ ਹੀ ਗ੍ਰਿਫਤਾਰ ਕਰ ਰਹੇ ਨੇ?
ਬਿਲਕੁਲ, ਇਹ ਤਾਂ ਤੁਸੀਂ ਵੇਖੋ, ਅਸੀਂ ਕਿਹੜਾ ਕੋਈ ਕ੍ਰਿਮੀਨਲ ਹੈ ਜਾਂ ਸਮਗਲਰ ਹੈ ਜਾਂ ਕੋਈ ਅੱਤਵਾਦੀ ਹੈ ਜਾਂ ਕੋਈ ਖੜਕੂ ਹੈ, ਹੈਂ ਅਸੀਂ ਆਮ ਕਿਸਾਨਾਂ ਦੇ ਬੱਚੇ ਹੈਗੇ ਤੇ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਚੱਕਦੇ ਹਾਂ। ਤੇ ਦੋ ਦੋ ਵਜੇ ਸਾਡੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ, ਸਾਨੂੰ ਅਰੈਸਟ।
ਹੂੰ
ਤੇ ਮੁੱਖ ਮੰਤਰੀ ਸਾਹਿਬ ਆਪ ਹੀ ਆਖਦੇ ਹੁੰਦੇ ਸੀ ਵੀ ਕੋਠੀ ਮੂਹਰੇ ਆਇਆ ਕਰੋ, ਸੜਕਾਂ ਨਾ ਜਾਮ ਕਰਿਆ ਕਰੋ, ਤੇ ਉਹਦੀ ਕੋਠੀ ਮੂਹਰੇ ਜਾ ਰਹੇ ਸੀ।
ਹੂੰ
ਤੇ ਸਾਨੂੰ ਤਾਂ ਜੇ ਤਾਂ ਪਿੰਡਾਂ 'ਚੋਂ ਤੁਰੇ ਵੀ ਨਹੀਂ, ਪਹਿਲਾਂ ਹੀ ਇੱਕ ਰਾਤ ਪਹਿਲਾਂ ਹੀ ਛਾਪੇਮਾਰੀ ਸ਼ੁਰੂ ਹੋ ਗਈ।
ਹਾਂ ਹੂੰ
ਤੇ ਹੁਣ ਜੇ ਕੱਲ੍ਹ ਨੂੰ ਕੋਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆਉਂਦੀ ਹੈ, ਸੜਕਾਂ 'ਚ ਜਾਮ ਲੱਗਦੇ ਆ, ਤੇ ਉਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ, ਕਿਸਾਨ ਤਾਂ ਨਹੀਂ ਹੋਣਗੇ।
ਬਿਲਕੁਲ, ਕਿਤੇ ਤਾਂ ਇਹ ਕਿਹਾ ਜਾਂਦਾ ਸੀ ਕਿ ਇਹ ਪਾਰਟੀ ਹੈ ਜਿਹੜੀ ਧਰਨੇ ਮੁਜ਼ਾਹਰਿਆਂ 'ਚ ਉੱਠੀ ਹੋਈ ਪਾਰਟੀ ਹੈ, ਇਹ ਧਰਨੇ ਮੁਜ਼ਾਹਰਿਆਂ 'ਚ ਉੱਠ ਕੇ ਲੋਕਾਂ ਦੀ ਆਵਾਜ਼ ਚੱਕਣ ਵਾਲੀ ਪਾਰਟੀ ਸੀ, ਪਰ ਇਹ ਹੁਣ ਧਰਨੇ ਮੁਜ਼ਾਹਰੇ ਕਰਨ ਵਾਲਿਆਂ ਨੂੰ ਰੋਕ ਰਹੇ ਆ।
ਤੁਸੀਂ ਵੇਖੋ, ਇਹ ਆਪ ਹੀ ਹੁਣ ਕਹਿੰਦੇ ਆ ਧਰਨੇ ਲਾਉਂਦੇ ਆ, ਮੁਜ਼ਾਹਰੇ ਕਰਦੇ ਆ, ਸੱਤਾ ਦੇ ਵਿੱਚ ਬਈ ਇਹਨਾਂ ਕੋਲੇ ਕੁਰਸੀ ਬਹਿ ਗਈ, ਵੱਡੀ ਆ ਗਈ। ਅੱਜ ਇਹ ਕੁਰਸੀ ਦੇ ਮਾਲਕ ਨੇ, ਅੱਜ ਪੰਜਾਬ ਦੇ ਮਾਲਕ ਹੈ, ਕੁਛ ਕਹਿਣ, ਪਰ ਇਹ ਖੁਦ ਆਪ ਇਹ ਧਰਨਿਆਂ ਦੇ ਵਿੱਚੋਂ ਆਏ ਆ, ਮੁਜ਼ਾਹਰਿਆਂ ਦੇ ਵਿੱਚੋਂ ਆਏ, ਅੱਜ ਵੀ ਬੋਲਦੇ ਆ ਇਹ ਵੀ ਅਸੀਂ ਸੰਘਰਸ਼ਾਂ ਦੇ ਵਿੱਚੋਂ ਆਏ ਆ।
ਹੂੰ ਹੂੰ
ਇਹ ਪਾਰਟੀ ਸੰਘਰਸ਼ਾਂ ਚੋਂ ਬੱਝੀ ਹੋਈ ਹੈ, ਇਹ ਪਾਰਟੀ ਧਰਨੇ ਮੁਜ਼ਾਹਰਿਆਂ ਚੋਂ ਬੱਝੀ ਹੋਈ ਹੈ।
ਹੂੰ ਹੂੰ
ਤੇ ਫਿਰ ਧਰਨੇ ਮੁਜ਼ਾਹਰਿਆਂ ਵਾਲੇ ਲੋਕ ਹੀ ਅਸੀਂ ਆ। ਕਿਹਦਾ ਜੀ ਕਰਦਾ ਬਾਈ ਸੜਕ ਤੇ ਪੈਣ ਨੂੰ ਯਾਰ, ਸੱਪਾਂ ਦੀਆਂ ਸਿਰੀਆਂ ਤੇ ਪੈਣ ਨੂੰ?
ਹੂੰ ਹੂੰ
ਰੱਬ ਰਾਖਾ ਹੀ ਹੁੰਦਾ ਉੱਥੇ ਜਦੋਂ ਘਾਹ ਦੇ ਉੱਤੇ ਗੱਦਾ ਸੱਟ ਕੇ ਪੈਣਾ।
ਬਿਲਕੁਲ ਬਾਈ।
ਜਿਹੜੇ ਲੋਕ ਕਮੈਂਟਾਂ 'ਚ ਉਹ ਭਰਾਵੋ ਤੁਸੀਂ ਐਂ ਤਾਂ ਨਾ ਕਹੋ ਯਾਰ ਕਿ ਧਰਨੇ ਤੇ ਮੁਜ਼ਾਹਰੇ ਤੇ ਅਸੀਂ ਨਹੀਂ ਜਾ ਸਕਦੇ ਤੁਸੀਂ, ਤੇ ਯਾਰ ਹਾਰਾ ਨਾਰਾ ਹੀ ਮਾਰ ਦਿਓ, ਐਂ ਤਾਂ ਨਾ ਕਿਹਾ ਕਰੋ, ਇਹਨਾਂ ਦਾ ਤਾਂ ਕਿੱਤਾ ਹੀ ਇਹ ਆ।
ਹੂੰ
ਉਹ ਭਰਾਵੋ, ਜੇ ਤੁਹਾਡਾ ਕਿੱਤਾ ਬਚੂਗਾ, ਕਿਸਾਨੀ ਜ਼ਮੀਨਾਂ ਰਹਿਣਗੀਆਂ, ਤਾਂ ਤੁਸੀਂ ਵੀ ਫੇਰ ਹੀ ਬਚੋਗੇ। ਸਰਕਾਰਾਂ ਪਿੱਛੇ ਲੱਗ ਕੇ ਕਿਉਂ ਗੁੰਮਰਾਹ ਹੁੰਦੇ ਹੋ? ਜੇ ਕਿੱਤਾ ਹੀ ਨਾ ਰਿਹਾ, ਸਾਡੀਆਂ ਜ਼ਮੀਨਾਂ ਨਾ ਰਹੀਆਂ, ਸਾਡੀਆਂ ਮੰਡੀਆਂ ਨਾ ਰਹੀਆਂ, ਸਾਨੂੰ ਫਸਲਾਂ ਦਾ ਰੇਟ ਨਾ ਮਿਲੇ, ਤੇ ਫਿਰ ਅਸੀਂ ਕਰਾਂਗੇ ਕੀ ਇੱਥੇ?
ਹੂੰ
ਹੁਣ ਤਾਂ ਯਾਰ ਸਾਨੂੰ ਬਾਹਰਲੇ ਮੁਲਕਾਂ ਨੇ ਵੀ ਨਹੀਂ ਝੱਲਣਾ।
ਹੂੰ
ਤੇ ਸਰਕਾਰਾਂ ਗੁੰਮਰਾਹ ਕਰਦੀਆਂ ਹੁੰਦੀਆਂ ਉਹ ਲੋਕਾਂ ਨੂੰ। ਅਸੀਂ ਆਖਦੇ ਹਾਂ ਮੁੜ ਆਓ, ਧਰਨਾ ਲਾਉਣਾ ਸਾਡਾ ਸ਼ੌਂਕ ਨੀਗਾ, ਸਾਡੀਆਂ ਮਜਬੂਰੀਆਂ।
ਤੁਹਾਡੇ ਘਰਾਂ ਦੇ ਵਿੱਚ ਵੀ ਹੁਣ ਤੱਕ ਕਿੰਨੀ ਵਾਰੀ ਰੇਡ ਹੋਈ ਹੈ, ਕਿੰਨੇ ਕਿੰਨੇ ਵਜੇ ਰੇਡ ਹੋਈ ਹੈ?
ਮੇਰੇ ਬਲਾਕ ਦੇ ਵਿੱਚ ਤਿੰਨ ਆਗੂਆਂ ਦੇ ਸਾਡੇ ਰੇਡ ਹੋਈ ਹੈ। ਮੇਰੇ ਹੋਈ ਹੈ ਮੱਲਣ ਸੁਬਾਹ ਤਿੰਨ ਵਜੇ, ਤੇ ਇਦੋਂ ਡੇਢ ਘੰਟਾ ਪਹਿਲਾਂ ਰੇਡ ਹੋਈ ਹੈ, ਲਗਭਗ ਸਾਢੇ ਕੁ ਦਸ ਦਾ ਟਾਈਮ ਸੀ।
ਜੀ।
ਦੋ ਵਾਰਾਂ ਰੇਡ ਹੋ ਚੁੱਕੀ ਹੈ, ਗੁਰਭਗਤ ਸਿੰਘ ਭਲਾਈਆਣਾ ਤੇ ਹਰਬੰਸ ਕੋਟਲੀ ਹੈ।
ਹੂੰ
ਹਾਂ, ਸਾਡੇ ਤਿੰਨ ਆਗੂਆਂ ਦੇ ਘਰੇ ਗਿੱਦੜਬਾਹਾ ਬਲਾਕ ਦੇ ਵਿੱਚ ਰੇਡ ਹੋਈ ਹੈ। ਲੰਬੀ ਦੇ ਵਿੱਚ ਰੇਡਾਂ ਹੋਈਆਂ ਗਈਆਂ ਸਾਡੇ ਆਗੂਆਂ ਦੇ।
ਹੂੰ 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 ਹੂੰ
ਹਾਂ, ਉੱਥੇ ਤੇ ਬਾਕੀ ਪੂਰੇ ਲੰਬੀ ਕਿਉਂ ਕੱਲਾ ਗਿੱਦੜਬਾਹਾ ਹੀ ਕਿਉਂ, ਪੂਰੇ ਪੰਜਾਬ ਭਰ ਦੇ ਵਿੱਚ ਰੇਡਾਂ ਹੋਈਆਂ। ਪੂਰੇ ਪੰਜਾਬ ਭਰ ਚ ਸੈਂਕੜੇ ਕਿਸਾਨ ਗ੍ਰਿਫਤਾਰ ਕੀਤੇ ਆ, ਸੈਂਕੜੇ ਆਗੂਆਂ ਦੇ ਘਰਾਂ ਦੇ ਵਿੱਚ ਮਤਲਬ ਕਿ ਰੇਡਾਂ ਹੋਈਆਂ।
ਹੂੰ ਹੂੰ ਬਿਲਕੁਲ, ਧੰਨਵਾਦ ਬਿੱਟੂ, Punjab Haryana live ਤੇ ਹਮਾਰੇ ਮੰਚ ਦੇ ਨਾਲ ਜੁੜੇ ਹੋ ਤੁਸੀਂ, ਤਾਂ ਧੰਨਵਾਦ।
ਹਾਂ, ਅਸੀਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿੰਦੇ ਹਾਂ ਸਰਕਾਰ ਨੂੰ ਵੀ, ਬੇਨਤੀ ਕਰਦੇ ਹਾਂ ਵੀ ਇਹ ਜਗ੍ਹਾ ਕਿਸਾਨਾਂ ਲਈ ਜ਼ਰੂਰ ਦਿੱਤੀ ਜਾਵੇ। ਪ੍ਰਦਰਸ਼ਨ ਕਰਨਾ, ਮੁਜ਼ਾਹਰਾ ਕਰਨਾ ਹਰ ਇੱਕ ਦਾ ਰਾਈਟ ਹੈ, ਲੋਕਤੰਤਰ ਇੱਕ ਪਾਸੇ ਤੁਸੀਂ ਆਖਦੇ ਹੋ ਲੋਕਤੰਤਰ ਹੈ, ਫਿਰ ਉਹਦਾ ਗਲਾ ਨਾ ਨਾ ਘੋਟੋ।
ਹੂੰ
ਉਹ ਜਗ੍ਹਾ ਦਿੱਤੀ ਜਾਵੇ ਕਿਸਾਨਾਂ ਨੂੰ, ਆਪਦੇ ਹੱਕ ਲਈ ਲੜਨ ਦਿਓ, ਤੇ ਸਰਕਾਰ ਇਸ ਪ੍ਰਤੀ ਸਰਕਾਰ ਨੂੰ ਸੋਚਣਾ ਚਾਹੀਦਾ।
Thank you ਜੀ।
Thank you, thank.